ਸਰ, ਮੇਰਾ ਨਾਮ ਮਨਜੋਤ ਸਿੰਘ ਹੈ ਜੀ। ਮੈਂ ਬਿਜਲੀ ਬੋਰਡ ਦੀ ਜਥੇਬੰਦੀ ਟੈਕਨੀਕਲ ਸਰਵਿਸ ਯੂਨੀਅਨ ਦਾ ਆਗੂ
ਜੋ ਜਾਣਕਾਰੀ ਅੱਜ ਦੇਸ਼ ਵਿਆਪੀ ਹੜਤਾਲ ਕੀਤੀ ਗਈ ਹੈ, ਤੁਸੀਂ ਵੀ ਇਹਨਾਂ ਦੇ ਨਾਲ ਸ਼ਿਰਕਤ ਕੀਤੀ, ਕੀ ਕਹੋਗੇ?
ਹਾਂ। ਸਰ, ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਅੱਜ ਦੇਸ਼ ਵਿਆਪੀ ਹੜਤਾਲ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ, ਜਿਸ ਦੇ ਵਿੱਚ ਵੱਡਾ ਕਾਰਨ ਹੈ ਜਿਹੜਾ ਬਿਜਲੀ ਬਿੱਲ 2025 ਲੈ ਕੇ ਆ ਰਹੇ ਆ, ਉਹ ਪ੍ਰਾਈਵੇਟੇਸ਼ਨ ਨਾਲ ਮਹਿਕਮੇ ਨੂੰ ਧੱਕਿਆ ਜਾ ਰਿਹਾ। ਉਸ ਦੇ ਵਿਰੋਧ ਵਿੱਚ ਅਸੀਂ ਅੱਜ ਇਹ ਦੇਸ਼ ਵਿਆਪੀ ਹੜਤਾਲ ਦੇ ਵਿੱਚ ਸ਼ਾਮਲ ਹੋ ਰਹੇ ਹਾਂ।
ਹੋਰ ਕੀ ਕੀ ਮੰਗਾਂ ਨੇ ਤੁਹਾਡੇ?
ਸਾਡੀਆਂ ਮੰਗਾਂ ਇਹ ਹੈ ਕਿ ਕੱਚੇ ਕਾਮੇ ਪੱਕੇ ਕਰਨ ਦੇ ਬਾਅਦ ਹੈ ਕਿ ਪ੍ਰਾਈਵੇਟੇਸ਼ਨ ਕਰਨਾ ਬੰਦ ਕਰੋ, ਠੇਕੇਦਾਰੀ ਸਿਸਟਮ ਨੂੰ ਬੰਦ ਕਰਨ ਦਾ ਹੈਗਾ ਕਿ ਹਾਂ ਵੀ ਇਹ ਸਿਸਟਮ ਬੰਦ ਹੋਣਾ ਚਾਹੀਦਾ ਜੀ। ਜੇ ਪ੍ਰਾਈਵੇਟੇਸ਼ਨ ਸਿਸਟਮ ਹੋ ਗਿਆ ਤਾਂ ਲੋਕਾਂ ਦੀ ਬੇਤਹਾਸ਼ਾ ਲੁੱਟ ਹੋਊਗੀ। ਉਸ ਲੁੱਟ ਨੂੰ ਬਚਾਉਣ ਦੇ ਲਈ ਅਸੀਂ ਇਹਨਾਂ ਸੰਘਰਸ਼ਾਂ ਦੇ ਰਾਹ ਪਏ।
ਕੱਚੇ ਕਾਮਿਆਂ ਨਾਲ ਕੱਲ੍ਹ ਵੀ ਸਰਕਾਰ ਦੀ ਜਿਹੜੀ ਹੈ ਗੱਲਬਾਤ ਹੋਈ ਸੀਗੀ, ਕੀ ਸਿੱਟਾ ਕੀ ਨਿਕਲਿਆ?
ਸਰ, ਹਰ ਵਾਰ ਲਾਰੇ ਲਾਏ ਜਾ ਰਹੇ ਆ, ਲਗਾਤਾਰ ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ, ਜਥੇਬੰਦੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ, ਵਾਅਦਿਆਂ ਤੋਂ ਮੁਨਕਰ ਹੋ ਗਈ ਹੈ ਸਰਕਾਰ। ਕੱਚੇ ਕਾਮਿਆਂ ਨੂੰ ਉਸੇ ਤਰ੍ਹਾਂ ਉਵੇਂ ਹੀ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਲਗਾਤਾਰ।
ਕਿੰਨੇ ਕੱਚੇ ਕਾਮੇ ਜਿਨ੍ਹਾਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ?
ਵੱਡੀ ਗਿਣਤੀ ਦੇ ਵਿੱਚ ਕੱਚੇ ਕਾਮੇ ਜਿਹੜੇ ਵੱਖ-ਵੱਖ ਜਥੇਬੰਦੀਆਂ ਤੋਂ ਵੱਖ-ਵੱਖ ਵਿਭਾਗਾਂ ਦੇ ਉੱਤੇ ਇੱਥੇ ਸ਼ਾਮਲ ਹੋਏ ਆ, ਅੱਜ ਉਹਨਾਂ ਨੇ ਇੱਥੇ ਸ਼ਾਮਲ।
ਲੱਗਦਾ ਇਸ ਤਰ੍ਹਾਂ ਹੜਤਾਲ ਕਰਨ ਨਾਲ ਮੰਗਾਂ ਤੇ ਬੂਰ ਪਏਗਾ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ?
ਬਿਲਕੁਲ ਜੀ, ਬਿਲਕੁਲ। ਹੜਤਾਲ ਸਾਡੇ ਕੋਲ ਹੋਰ ਸੰਵਿਧਾਨਕ ਹੱਕ ਹੀ ਇਹ ਹੈ ਕਿ ਅਸੀਂ ਹੜਤਾਲ ਕਰਕੇ ਹੀ ਇਸ ਆਪਦਾ ਰੋਸ ਪ੍ਰਗਟ ਕਰ ਸਕਦੇ।
ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਦੌਲਤਪੁਰਾ, ਜੋ ਜਾਣਕਾਰੀ ਅੱਜ ਹੜਤਾਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕੀ ਕੀ ਮੰਗਾਂ ਨੇ ਜਿਹੜੀਆਂ ਅੱਜ ਰੱਖੀਆਂ ਜਾਂਦੀਆਂ?
ਅੱਜ ਜਿਹੜੀ ਪੂਰੇ ਭਾਰਤ ਦੇ ਵਿੱਚ ਟ੍ਰੇਡ ਯੂਨੀਅਨ ਦੇ ਸੱਦੇ ਤੇ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅਸੀਂ ਜ਼ਿਲ੍ਹਾ ਮੋਗਾ ਵੱਲੋਂ ਪੂਰੀ ਭਰਵੀਂ ਗਿਣਤੀ ਦੇ ਵਿੱਚ ਇਸ ਹੜਤਾਲ ਦੇ ਵਿੱਚ ਸ਼ਾਮਲ ਹੋਏ ਆ। ਜੋ ਸਾਡੀਆਂ ਕੇਂਦਰ ਦੀਆਂ ਸਰਕਾਰਾਂ ਚਾਹੇ ਸਟੇਟ ਗਵਰਨਮੈਂਟਾਂ ਨੇ ਰਲ ਕੇ ਇੱਕ ਕਿਸਾਨੀ ਨੂੰ, ਜਵਾਨੀ ਨੂੰ ਔਰ ਮੁਲਾਜ਼ਮਾਂ ਨੂੰ, ਕੁੱਲ ਵਰਗ ਨੂੰ ਨੱਪਣ ਦੇ ਉੱਤੇ ਲੱਗੇ ਹੋਏ ਆ। ਅਸੀਂ ਇਹਨਾਂ ਦੀ ਆਵਾਜ਼ਾਂ ਨੂੰ ਉਠਾਉਣ ਵਾਸਤੇ ਜਿਵੇਂ ਕੇਂਦਰ ਸਰਕਾਰ ਨੇ ਸਿਰੇ ਭਾਰਤ ਦਾ ਤੇ ਅਮਰੀਕਾ ਦਾ ਸਮਝੌਤਾ ਕੀਤਾ, ਉਹਨੂੰ ਅਸੀਂ ਉੱਪਰ ਚੁੱਕਣ ਵਾਸਤੇ ਵੀ ਇਹ ਸਮਝੌਤਾ ਜਿਹੜਾ ਇਹ ਕਿਸਾਨ ਮਾਰੂ ਆ, ਜਵਾਨ ਮਾਰੂ ਆ, ਮਜ਼ਦੂਰ ਮਾਰੂ ਸਮਝੌਤਾ, ਇਹਦੇ ਤੇ ਇਹਨੂੰ ਰੱਦ ਕੀਤਾ ਜਾਵੇ। ਜਿਹੜੇ ਸਾਈਨ ਕਰਨ ਤੋਂ ਪਹਿਲਾਂ ਇਹ ਸੋਚਿਆ ਜਾਵੇ ਵੀ ਅੱਜ ਤੁਹਾਡੇ ਹਜ਼ਾਰਾਂ ਲੱਖਾਂ ਕਿਸਾਨਾਂ ਦੇ ਉੱਤੇ ਡੈਥ ਵਾਰੰਟ ਦੇ ਉੱਤੇ ਅਸੀਂ ਸਾਈਨ ਕਰਨ ਜਾ ਰਹੇ ਹਾਂ। ਇਹਨਾਂ ਨੂੰ ਅਸੀਂ ਕਦੇ ਵੀ ਇਹ ਪ੍ਰਵਾਨ ਨਹੀਂ ਕਰਾਂਗੇ, ਅਸੀਂ ਇਹਨੂੰ ਲਾਗੂ ਨਹੀਂ ਹੋਣ ਦੇਵਾਂਗੇ। ਇਹ ਸਮਝੌਤੇ ਆ ਜਿਹੜੇ WTO ਦੇ ਸਮਝੌਤੇ ਗੈਰ ਉਹਨੂੰ ਦੇ ਲੈ ਕੇ ਲਾਗੂ ਕਰਨ ਦੇ ਸਰਕਾਰਾਂ ਤੁਲੀਆਂ ਹੋਈਆਂ, ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ। ਇਹਨਾਂ ਨੂੰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਇਹਨਾਂ ਨੂੰ ਰੱਦ ਕੀਤਾ ਜਾਵੇ, ਇਹਨਾਂ ਸਮਝੌਤਿਆਂ ਨੂੰ ਬਾਹਰ, ਖੇਤੀ ਨੂੰ ਔਰ ਡੇਅਰੀ ਫਾਰਮਾਂ ਨੂੰ ਖਾਸ ਕਰਕੇ ਬਾਹਰ ਰੱਖਿਆ ਜਾਵੇ ਤਾਂ ਜੋ ਸਾਡੇ ਲੋਕਾਂ ਦੇ ਆਰਥਿਕ ਸੱਟ ਨਾ ਵੱਜੇ।
ਕੇਂਦਰ ਸਰਕਾਰ ਕਹਿੰਦੇ ਕਿ ਜੇ ਇਹ ਕਾਨੂੰਨ ਜਿਹੜੇ ਲਾਗੂ ਹੁੰਦੇ, ਜਿਹੜਾ ਸਮਝੌਤਾ ਹੋਇਆ ਹੈਗਾ ਕਿਸਾਨਾਂ ਦੇ ਹੀ ਫਾਇਦੇਮੰਦ ਹੈ।
ਦੇਖੋ ਜੀ, ਇਸ ਤਰ੍ਹਾਂ 2020 ਦੇ ਵਿੱਚ ਜਿਹੜੇ ਬਿੱਲ ਆਏ ਸੀ, ਭਾਜਪਾ ਸਰਕਾਰ, ਕੇਂਦਰ ਸਰਕਾਰ ਤਾਂ ਉਦੋਂ ਵੀ ਕਹਿੰਦੀ ਸੀ ਵੀ ਇਹ ਤੁਹਾਡੇ ਹਿੱਤ ਦੇ ਵਿੱਚ ਹੈ, ਪਰ ਉਹ ਅਖੀਰ ਹਿੱਤ ਦੇ ਵਿੱਚ ਗੁਰੂ ਨਾਨਕ ਦੇਵ ਜੀ ਗੁਰਪੁਰਬ ਤੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਮਾਫੀ ਮੰਗ ਕੇ ਵਾਪਸ ਲਏ ਸੀਗੇ। ਉਸੇ ਤਰ੍ਹਾਂ ਹੀ ਅੱਜ ਇਹਨਾਂ ਦੇ ਜਿਹੜੇ ਭਾਜਪਾ ਦੇ ਕਾਰਕੁਨ ਹੈ, ਜਿਹੜੇ ਸੀਨੀਅਰ ਆਗੂ ਆ, ਉਹ ਸਾਨੂੰ ਸਮਝਾਉਣ ਤੇ ਲੱਗੇ ਹੋਏ ਆ ਵੀ ਇਹ ਤੁਹਾਡੇ ਹਿੱਤ ਦੇ ਵਿੱਚ ਹੈ। ਜਦੋਂ ਕੁੱਲ ਵਰਗ ਇਸ ਗੱਲ ਦਾ ਵਿਰੋਧ ਕਰ ਰਿਹਾ, ਇਹਦਾ ਮਤਲਬ ਵਰਗ ਸਿਆਣਾ ਹੈ।
ਤੁਸੀਂ ਆਗੂ ਲੋਕਾਂ ਨੂੰ ਬੇਨਤੀ ਕਰਦੇ ਆ, ਤੁਸੀਂ ਸਿਆਣੇ ਬਣ ਜਾਓ, ਲੋਕਾਂ ਦੇ ਹਿੱਤ ਦੇ ਵਿੱਚ ਗੱਲ ਕਰੋ, ਲੋਕਾਂ ਦੇ ਪੱਖ ਦੀ ਗੱਲ ਕਰੋ, ਇਹਨਾਂ ਨੂੰ ਜਿਹੜੇ ਸਮਝੌਤੇ ਇਹਨਾਂ ਨੂੰ ਰੱਦ ਕਰੋ।
ਲੱਗਦਾ ਅੱਜ ਹੜਤਾਲ ਦੇ ਨਾਲ ਕੋਈ ਬੂਰ ਪਏਗਾ, ਜਿਹੜੀਆਂ ਮੰਗਾਂ ਹੈ ਉਹਨਾਂ ਤੇ ਬੂਰ ਪਏਗਾ ਵੀ ਜਿਹੜਾ ਸਰਕਾਰ?
ਦੇਖੋ ਜੀ, ਇਹ ਅੱਜ ਸਾਡੀ ਇੱਕ ਸ਼ੁਰੂਆਤ ਹੈ। ਇਸ ਤੋਂ ਬਾਅਦ ਦੇ ਵਿੱਚ ਹੋਰ ਸਖਤ ਕਦਮ ਚੱਕੇ ਜਾਣਗੇ ਜੇ ਸਰਕਾਰ ਨੇ ਪਿੱਛੇ ਕਦਮ ਨਾ ਚੱਕਿਆ। ਇਹਨੂੰ ਅਸੀਂ ਕਦੇ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦੇਵਾਂਗੇ।
ਲਾਹੌਰ ਸਿੰਘ ਘੱਲ ਕਲਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਵਿੱਤ ਸਕੱਤਰ ਮੋਗਾ।
ਲੌਰ ਜੀ, ਅੱਜ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਮੰਗਾਂ ਕੀ ਨੇ ਜਿਹੜਾ ਅੱਜ ਧਰਨਾ ਲਗਾਇਆ ਗਿਆ, ਦੇਸ਼ ਵਿਆਪੀ ਹੜਤਾਲ ਕੀਤੀ ਗਈ?
ਜਿਹੜਾ ਅੱਜ ਦਾ ਧਰਨਾ ਲੱਗਾ ਇੱਥੇ, ਇਹ ਹਿੰਦੁਸਤਾਨ ਪੱਧਰ ਦੀਆਂ 10 ਟ੍ਰੇਡ ਯੂਨੀਅਨਾਂ ਵੱਲੋਂ ਸਾਰੇ ਹਿੰਦੁਸਤਾਨ ਵਿੱਚ ਹੜਤਾਲ ਦੀ ਕਾਲ ਦਿੱਤੀ ਗਈ ਹੈ। ਸੰਯੁਕਤ ਕਿਸਾਨ ਮੋਰਚਾ ਉਹਨਾਂ ਦੀ ਜਥੇਬੰਦੀਆਂ ਦੀ ਜਿਹੜਾ ਹੈਗਾ ਮਦਦ ਤੇ ਆਇਆ ਹੋਇਆ ਹੈਗਾ। ਇਹਦੀਆਂ ਜਿਹੜੀਆਂ ਮੁੱਖ ਮੰਗਾਂ ਹੈਗੀਆਂ, ਬਿਜਲੀ ਸੋਧ 2025 ਨੂੰ ਰੱਦ ਕੀਤਾ ਜਾਵੇ, ਬੀਜ ਬਿੱਲ 2025 ਜਿਹੜਾ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਉਹ ਕੋਸ਼ਿਸ਼ਾਂ ਬੰਦ ਕੀਤੀਆਂ ਜਾਣ। ਜਿਹੜਾ ਮਨਰੇਗਾ ਦਾ ਕਾਨੂੰਨ ਲਾਗੂ ਕੀਤਾ ਗਿਆ ਹੁਣੇ ਹੁਣੇ, ਉਹ ਕਾਨੂੰਨ ਰੱਦ ਕੀਤਾ ਜਾਵੇ ਜਿਹੜਾ ਜੀ ਰਾਮ ਜੀ ਲਿਆਂਦਾ। ਪਹਿਲਾ ਕਾਨੂੰਨ ਜਿਹੜਾ ਹੈਗਾ ਮਨਰੇਗਾ ਵਾਲਾ, ਉਹ ਬਹਾਲ ਕੀਤਾ ਜਾਵੇ। ਜਿਹੜਾ ਪ੍ਰਾਈਵੇਟੇਸ਼ਨ ਦਾ ਦੌਰ ਲਿਆ ਰਹੇ ਆ, ਉਹ ਬੰਦ ਕੀਤੇ ਜਾਣ। ਜਿਹੜਾ ਅਮਰੀਕਾ ਨਾਲ ਸਮਝੌਤਾ ਕੀਤਾ ਇਹਨਾਂ ਨੇ, ਉਹ ਸਮਝੌਤਾ ਜਿਹੜਾ ਹੈਗਾ ਰੱਦ ਕੀਤਾ ਜਾਵੇ, ਕਿਉਂਕਿ ਜੇ ਬਿਜਲੀ ਸੋਧ ਬਿੱਲ 2025 ਪਾਸ ਹੁੰਦਾ ਹੈਗਾ, ਜੇ ਉਹ ਲਾਗੂ ਹੁੰਦਾ ਹੈਗਾ, ਤਾਂ ਇਹ ਲਾਜ਼ਮੀ ਹੈ ਕਿ ਬਿਜਲੀ ਮਹਿੰਗੀ ਹੋਊਗੀ। ਜਿਹੜੀ ਕਿਸਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਸਬਸਿਡੀ ਮਿਲਦੀ, ਉਹ ਸਬਸਿਡੀ ਜਿਹੜੀ ਆ ਬਿਲਕੁਲ ਬੰਦ ਹੋਊਗੀ। ਜੇ ਬੀਜ ਬਿੱਲ ਪਾਸ ਹੁੰਦਾ ਹੈਗਾ, ਉਹਦੇ ਨਾਲ ਜਿਹੜੇ ਬੀਜ ਹੈਗੇ ਆ ਕਿਸਾਨ ਇੱਕ ਦੂਜੇ ਨੂੰ ਨਹੀਂ ਦੇ ਸਕਣਗੇ, ਇਹਦੇ ਉੱਤੇ ਕਾਰਪੋਰੇਟ ਘਰਾਣਿਆਂ ਦੀ ਮਨਾਪਲੀ ਹੋਊਗੀ। ਮਨਰੇਗਾ ਨਾਲ ਜਿਹੜਾ ਹੈਗਾ ਬੇਰੁਜ਼ਗਾਰੀ ਵਧੂਗੀ। ਜਿਹੜਾ ਅਮਰੀਕਾ ਨਾਲ ਸਮਝੌਤਾ ਕਰਨ ਜਾ ਰਹੇ ਆ, ਉਹ ਸਮਝੌਤੇ ਦੇ ਵਿੱਚ ਇਹ ਸਪਸ਼ਟ ਹੈਗਾ ਕਿ ਅਸੀਂ 0% ਟੈਕਸ ਲਾਉਣਾ ਹੈ। ਅਮਰੀਕਾ ਵਾਲਿਆਂ ਨੇ ਸਾਡੀਆਂ ਵਸਤਾਂ ਤੇ 18% ਟੈਕਸ ਲਾਉਣਾ ਹੈਗਾ। ਜੇ ਉਹਨਾਂ ਨੇ 18% ਟੈਕਸ ਲਾਉਣਾ ਹੈਗਾ, ਫਿਰ ਉਹ ਸਮਝੌਤਾ ਕਿਸੇ ਵੀ ਤਰ੍ਹਾਂ ਸਾਡੇ ਹੱਕ 'ਚ ਨਹੀਂ ਹੈ। ਅਸਲ ਵਿੱਚ ਸਾਡੇ ਦੇਸ਼ ਦੀ ਸਰਕਾਰ ਜਿਹੜੀ ਹੈਗੀ ਆ, ਟਰੰਪ ਦੇ ਅੱਗੇ ਸਰੈਂਡਰ ਕਰ ਚੁੱਕੀ ਹੈਗੀ ਆ ਤੇ ਉਹਨਾਂ ਦੀਆਂ ਸ਼ਰਤਾਂ ਨੂੰ ਮੰਨ ਕੇ ਜਿਹੜਾ ਹੈਗਾ ਅਮਰੀਕਾ ਨਾਲ ਸਮਝੌਤਾ ਕੀਤਾ ਹੈਗਾ। ਜਿਹੜੀਆਂ ਕਿਸਾਨਾਂ ਦੀਆਂ ਫਸਲਾਂ, ਉਹ ਸਮਝੌਤਾ ਲਾਗੂ ਹੋਣ ਨਾਲ ਰੁਲਣਗੀਆਂ। ਇਸ ਕਰਕੇ ਸਾਡੀ ਇਹ ਮੰਗ ਹੈਗੀ ਆ ਕਿ ਜਿਹੜੇ ਕਾਨੂੰਨ ਜਿਹੜੇ ਹੈਗੇ ਰੱਦ ਕੀਤੇ ਜਾਣ, ਅਮਰੀਕਾ ਨਾਲ ਸਮਝੌਤਾ ਰੱਦ ਕੀਤਾ ਜਾਵੇ। ਜੇ ਨਹੀਂ ਕੀਤਾ ਜਾਂਦਾ ਤਾਂ ਆਉਣ ਵਾਲੇ ਸਮੇਂ 'ਚ ਸੰਘਰਸ਼ ਤੋਂ ਤੇਜ਼ ਹੋਊਗਾ।
ਹੋਰ ਕਿਹੜੇ ਕਿਹੜੇ ਜਥੇਬੰਦੀ ਆ ਜਿਨ੍ਹਾਂ ਨੇ ਅੱਜ ਸ਼ਮੂਲੀਅਤ ਕੀਤੀ ਹੈਗੀ ਹੈ?
ਐਸਕੇਐਮ ਵਿੱਚ ਸ਼ਾਮਲ ਸਾਰੀਆਂ ਜਥੇਬੰਦੀਆਂ ਨੇ। ਜਿੱਥੋਂ ਤੱਕ ਪੰਜਾਬ ਗੌਰਮੈਂਟ ਨਾਲ ਸੰਬੰਧਿਤ ਜਥੇਬੰਦੀਆਂ ਦੀ ਗੱਲ ਹੈ, ਇਹ ਤਕਰੀਬਨ ਬਿਜਲੀ ਬੋਰਡ ਵਿੱਚ ਕੰਮ ਕਰਦੀਆਂ ਸਾਰੀਆਂ ਜਥੇਬੰਦੀਆਂ ਨੇ। ਇੱਥੋਂ ਤੱਕ ਕਿ ਪੈਨਸ਼ਨਰ ਵੀ ਸ਼ਾਮਲ ਨੇ, ਰੋਡਵੇਜ਼ ਵਾਲੇ ਵੀ ਸ਼ਾਮਲ ਨੇ, ਹਸਪਤਾਲ ਵਾਲੇ ਵੀ ਸ਼ਾਮਲ ਨੇ, ਟੀਚਰ ਵੀ ਸ਼ਾਮਲ ਨੇ। ਪੰਜਾਬ ਦੀਆਂ ਲਗਭਗ ਜਿੰਨੀਆਂ ਵੀ ਟ੍ਰੇਡ ਯੂਨੀਅਨਾਂ, ਉਹ ਸਾਰੀਆਂ ਇਸ ਐਜੀਟੇਸ਼ਨ 'ਚ ਸ਼ਾਮਲ ਨੇ।
ਅਗਰ ਧਰਨਾ ਕੀ ਹੈ?
ਅੱਗੇ ਇਹ ਹੈਗਾ, ਜੇਕਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਤਾਂ ਇਹ ਸੰਘਰਸ਼ ਆਉਣ ਵਾਲੇ ਸਮੇਂ ਵਿੱਚ ਭਾਰਤ ਪੱਧਰ ਤੇ ਹੋਰ ਫੈਲੇਗਾ।
ਮੈਂ ਡਾਕਟਰ ਇੰਦਰਵੀਰ ਸਿੰਘ ਗਿੱਲ, ਰਿਟਾਇਰਡ ਐਸਐਮਓ, ਮੈਡੀਕਲ ਏਜੰਟ ਕੰਮ ਕਰਦਾ।
ਸਰ, ਦਿਓ ਜਾਣਕਾਰੀ, ਅੱਜ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈਗੀ ਹੈ, ਕੀ ਕੀ ਮੰਗਾਂ ਨੇ, ਕਿਹੜੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ?
ਦੇਸ਼ ਦੀਆਂ ਤਮਾਮ ਟ੍ਰੇਡ ਯੂਨੀਅਨਾਂ 10 ਦੇ ਕਰੀਬ, ਸਿਵਾਏ ਇੱਕ ਜਥੇਬੰਦੀ ਤੋਂ ਜਿਹੜੀ ਬੀਜੇਪੀ ਸਮਰਥਕ ਹੈ, ਦੁਨੀਆ ਸਮਾਜ ਸਾਰੇ ਦੀਆਂ ਸਾਰੀਆਂ ਪੂਰੇ ਦੇਸ਼ ਦੇ ਵਿੱਚ ਘੱਟੋ ਘੱਟ 600 ਜ਼ਿਲ੍ਹਿਆਂ ਦੇ ਵਿੱਚ ਤੇ 30 ਕਰੋੜ ਜਿਹੜੇ ਆ ਮੁਲਾਜ਼ਮ ਮਜ਼ਦੂਰ ਇਸ ਹੜਤਾਲ ਦੇ ਵਿੱਚ, ਜਿਹੜੀ ਹੜਤਾਲ ਲੇਬਰ ਲਾ ਜਿਹੜੇ ਆ ਚਾਰ ਕੋਡ ਬਣਾਏ ਉਹਨਾਂ ਦੇ ਖਿਲਾਫ, ਕਿਰਤ ਕਾਨੂੰਨ ਜਿਹੜੇ ਫੌਜਦਾਰੀ ਕਾਨੂੰਨ ਬਣਾਏ ਉਹਨਾਂ ਦੇ ਖਿਲਾਫ, ਜਿਹੜਾ ਭਾਰਤ ਅਮਰੀਕਾ ਜਿਹੜਾ ਸਮਝੌਤਾ ਹੋਇਆ ਉਹਦੇ ਖਿਲਾਫ, ਬਿਜਲੀ ਜਿਹੜਾ ਸੋਧ ਬਿੱਲ ਜਿਹੜਾ ਹੈਗਾ 2025 ਉਹਦੇ ਖਿਲਾਫ, ਬੀਜਾਂ ਦਾ ਜਿਹੜਾ ਬਿੱਲ ਆ ਉਹਦੇ ਖਿਲਾਫ, ਸਰਕਾਰੀ ਅਦਾਰਿਆਂ ਨੂੰ ਨਿੱਜੀਕਰਨ ਦੇ ਰਾਹ ਤੋਰਿਆ ਇਹਦੇ ਖਿਲਾਫ, ਰੈਗੂਲਰ ਭਰਤੀ ਦੇ ਹੱਕ ਵਿੱਚ, ਆਊਟਸੋਰਸਿੰਗ ਦੇ ਵਾਲੇ ਮੁਲਾਜ਼ਮ ਜਿਹੜੇ ਉਹਨਾਂ ਨੂੰ ਰੈਗੂਲਰ ਕਰਨ ਦੇ ਲਈ, ਇਹ ਸਾਰੀਆਂ ਨੀਤੀਆਂ ਜਿਹੜੀਆਂ ਇਹਨਾਂ ਦੇ ਵਿਰੋਧ 'ਚ ਜਿਹੜਾ ਸਾਡਾ ਦੇਸ਼ ਤੁਰਿਆ ਹੋਇਆ, ਜਿਹੜਾ ਢਾਂਚੇ 'ਚ ਅਸੀਂ ਰਹਿ ਰਹੇ ਹਾਂ ਸਰਮਾਏਦਾਰੀ ਢਾਂਚਾ, ਉਹ ਮੁੱਖ ਤੌਰ ਤੇ ਸਰਮਾਏਦਾਰੀ ਢਾਂਚੇ ਦੀਆਂ ਅਲਾਮਤਾਂ ਦੇ ਖਿਲਾਫ ਇਹ ਸਾਰੀ ਜਿਹੜੀ ਹੈ ਦੇਸ਼ ਵਿਆਪੀ ਹੜਤਾਲ ਜਿਹੜੀ ਹੈ ਇਤਿਹਾਸਕ ਹੜਤਾਲ, ਪੂਰੇ ਦੇਸ਼ ਤੋਂ ਰਿਪੋਰਟਾਂ ਆ ਰਹੀਆਂ ਕਿ ਕੋਈ ਐਸਾ ਜ਼ਿਲ੍ਹਾ ਨਹੀਂ ਬਚਿਆ ਜਿੱਥੇ ਹੜਤਾਲਾਂ ਨਹੀਂ ਹੋ ਰਹੀਆਂ। ਤੇ ਇੱਕ ਸੁਨੇਹਾ ਹੈ ਸਰਕਾਰ ਨੂੰ, ਇੱਕ ਸਰਕਾਰ ਨੂੰ ਸੁਨੇਹਾ ਹੈ ਕਿ ਦੇਸ਼ ਦਾ ਮਜ਼ਦੂਰ ਜਦੋਂ ਅੱਗੇ ਹੋ ਕੇ ਲੜੇਗਾ ਤੇ ਤੁਹਾਡੀਆਂ ਸਾਰੀਆਂ ਨੀਤੀਆਂ ਨੂੰ ਮੋੜਾ ਪਏਗਾ। ਨਾ ਸਿਰਫ ਅੱਜ ਤੁਸੀਂ ਦੇਖ ਸਕਦੇ ਹੋ ਦੁਨੀਆ ਭਰ ਦੇ ਵਿੱਚ ਕਿਵੇਂ ਇੱਕ ਜਿਹੜਾ ਸੰਸਾਰ ਸਰਮਾਏਦਾਰੀ ਸਿਸਟਮ ਹੈ, ਕਿਵੇਂ ਤੁਸੀਂ ਅੱਜ ਚਰਚਾ ਚੱਲ ਰਹੀ ਹੈ ਪਿਛਲੇ 10 ਦਿਨ ਤੋਂ ਜੈਫਰੀ ਐਪਸਟੀਨ ਦੀ, ਤੇ ਕਿਵੇਂ ਹੁਣ ਜਿਹੜੀਆਂ ਵੀਡੀਓ ਆ ਰਹੀਆਂ, ਮੈਂ ਇਸ ਗੱਲ ਨਾਲ ਕਿ ਜਿਵੇਂ ਕੁਝ ਉਹ ਦਿਖਾ ਰਿਹਾ ਉਹ ਸਾਰਾ ਕੁਝ ਉਹਨਾਂ ਚੀਜ਼ਾਂ ਨੂੰ ਲੁਕਾਉਣ ਲਈ ਜੋ ਬੇਸਿਕ ਚੀਜ਼ਾਂ ਹੈ ਕਿ ਕਿਵੇਂ ਦੁਨੀਆ ਭਰ ਦੇ ਲੀਡਰਾਂ ਨੂੰ ਖਰੀਦਦੇ ਆ ਤੇ ਖਰੀਦ ਕੇ ਆਪਣੀਆਂ ਨੀਤੀਆਂ ਲਾਗੂ ਕਰਾਉਂਦੇ ਆ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਇੱਕ ਸਮਾਜਵਾਦੀ ਪ੍ਰਬੰਧ ਵੱਲ ਨੂੰ ਮੋੜਨ ਦਾ ਜਿਹੜਾ ਮੁੱਢ ਆ ਇਹ ਮਜ਼ਦੂਰ ਜਮਾਤ ਵੱਲੋਂ ਬੰਨਿਆ ਜਾਣਾ। ਇਹਦੇ ਲਈ ਅਸੀਂ ਅੱਜ ਇੱਥੇ ਮੋਗੇ 'ਚ ਵੀ ਇਕੱਠੇ ਹੋਏ ਆ।
ਕੁਲਵੰਤ ਸਿੰਘ ਧੱਲੇਕੇ, ਪ੍ਰਧਾਨ ਟੈਕਨੀਕਲ ਸਬ ਯੂਨੀਅਨ ਸਰਕਲ ਫਰੀਦਕੋਟ, ਜੋ ਅੱਜ 10 ਟ੍ਰੇਡ ਯੂਨੀਅਨ ਅਤੇ ਸੰਯੁਕਤ ਕਿਸਾਨ ਮੋਰਚਾ ਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਦੇਸ਼ ਵਿਆਪੀ ਜਿਹੜੀ ਹੜਤਾਲ ਆ, ਜਿਹੜੇ ਮੋਦੀ ਸਰਕਾਰ ਜਿਹੜੇ ਲੋਕ ਪੱਖੀ ਜਿਹੜੇ ਕਾਨੂੰਨ ਆ ਉਹ ਲੋਕਾਂ ਦੇ ਖਿਲਾਫ ਲੈ ਕੇ ਆ ਰਹੀ ਆ, ਉਹਦੇ ਵਿਰੋਧ ਦੇ ਵਿੱਚ ਅੱਜ ਜਿਹੜੀ ਹੈਗੀ ਆ ਦੇਸ਼ ਵਿਆਪੀ ਹੜਤਾਲ ਦੇ ਵਿੱਚ ਜਿਹੜੇ ਸਾਡੇ ਕਾਮੇ ਆ ਉਹ ਹਿੱਸਾ ਲੈ ਰਹੇ ਨੇ ਅਤੇ ਇਹ ਜਿੰਨੇ ਵੀ ਲੋਕ ਵਿਰੋਧੀ ਕਾਨੂੰਨ ਮੋਦੀ ਸਰਕਾਰ ਲੈ ਕੇ ਆਈ, ਉਹਦੀ ਬਹੁਤ ਬਹੁਤ ਨਿਖੇਧੀ ਕਰਦੇ ਆ, ਤਾਂ ਜੋ ਸੰਘਰਸ਼ਾਂ ਦੇ ਰੂਪ ਦੇ ਵਿੱਚ ਜਥੇਬੰਦੀਆਂ ਸੰਘਰਸ਼ ਕਰਕੇ ਜਿਹੜੇ ਇਹ ਮੋਦੀ ਕਾਨੂੰਨ ਲੈ ਕੇ ਆਈ ਉਹਨੂੰ ਵਾਪਸ ਕਰਵਾਏ ਜਾਣ।
ਕੇਂਦਰ ਸਰਕਾਰ ਕਹਿੰਦੀ ਹੈ ਕਿ ਵੀ ਜਿਹੜੇ ਕਾਨੂੰਨ ਲਿਆਂਦੇ ਹੈਗੇ ਫਾਇਦੇ ਦੇ ਵਿੱਚ ਹੈ ਕਿਸਾਨਾਂ ਨੂੰ ਜਾਂ ਕੱਚੇ ਮੁਲਾਜ਼ਮਾਂ ਨੂੰ, ਜਿਹੜੇ ਸਮਝੌਤਾ ਵੀ ਹੋਇਆ ਵੀ ਵਧੀਆ।
ਬਿਲਕੁਲ, ਇਹ ਮੋਦੀ ਸਰਕਾਰ ਜਿਹੜੀ ਹੈਗੀ ਆ, ਇਹ ਕਾਰਪੋਰੇਟ ਘਰਾਣਿਆਂ ਨੂੰ ਜਿਹੜੇ ਹੈਗੇ ਆ ਸਰਕਾਰੀ ਅਦਾਰੇ ਵੇਚਣ ਤੇ ਤੁਲੀ ਹੋਈ ਹੈ। ਲਗਭਗ ਪੌਣੀ ਸਦੀ ਹੋ ਗਈ ਦੇਸ਼ ਆਜ਼ਾਦ ਹੋਏ ਨੂੰ। ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਜਿਹੜੇ ਵੀ ਕਾਨੂੰਨ ਲੋਕ ਪੱਖੀ ਬਣਾਏ ਗਏ ਸੀ, ਉਹਨਾਂ ਨੂੰ ਤੋੜ ਕੇ ਲੋਕ ਵਿਰੋਧੀ ਕਾਨੂੰਨ ਬਣਾ ਕੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਜਿਹੜੇ ਕਾਨੂੰਨ ਬਣਾਏ ਜਾ ਰਹੇ ਆ, ਜਿਸ ਦੀ ਜਿਹੜੀ ਟ੍ਰੇਡ ਯੂਨੀਅਨ ਜਾਂ ਜਿਹੜੇ ਵੀ ਸਮਝਦਾਰ ਲੋਕ ਨੇ ਉਹ ਇਹਦਾ ਬਹੁਤ ਬਹੁਤ ਵਿਰੋਧ ਕਰ ਰਹੇ ਨੇ ਤੇ ਨਾਲ ਹੀ ਇਹਦੀ ਨਿਖੇਧੀ ਕਰ ਰਹੇ ਨੇ।
ਦੇਸ਼ ਭਰ ਦੇ ਕੱਚੇ ਮੁਲਾਜ਼ਮ ਅੱਜ ਸੜਕਾਂ ਤੇ ਹੈ। ਲੱਗਦਾ ਜਿਹੜੀ ਅੱਜ ਹੜਤਾਲ ਹੋਈ, ਇਸ ਹੜਤਾਲ ਦੇ ਨਾਲ ਸਰਕਾਰ ਦੇ ਕੰਨਾਂ ਤੇ ਜੂੰ ਸਰਕੇਗੀ, ਮੰਗਾਂ ਤੇ ਪੂਰ ਪਏਗੀ?
ਬਿਲਕੁਲ, ਜੇ ਬੱਚਾ ਰੋਵੇ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਇਸ ਕਰਕੇ ਜਿਹੜੀਆਂ ਸਰਕਾਰਾਂ ਇਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀਆਂ। ਕਿਸੇ ਵੀ ਮਹਿਕਮੇ ਦੇ ਵਿੱਚ ਜਿਹੜੀਆਂ ਸਰਕਾਰੀ ਨੌਕਰੀਆਂ ਉਹ ਦੇਣ ਤੋਂ ਭੱਜ ਰਹੀਆਂ, ਪ੍ਰਾਈਵੇਟ ਤੌਰ ਤੇ ਜਿਹੜੀਆਂ ਠੇਕੇ ਦੇ ਆਧਾਰ ਤੇ ਜਿਹੜੀਆਂ ਆਪਣੇ ਹੀ ਜਿਹੜੇ ਲੋਕ ਨੇ, ਜਿਹੜੇ ਸਰਕਾਰਾਂ ਦੇ ਆਪਦੇ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਜਿਹੜੇ ਇਸ ਪਾਸੇ ਨੂੰ ਤੋਰ ਕੇ ਜਿਹੜਾ ਹੈਗਾ ਇਹ ਲੋਕਾਂ ਦਾ ਜਿਹੜਾ ਕਸਮਾਨ ਕੀਤਾ ਜਾ ਰਿਹਾ, ਆਪਣੀ ਜ਼ਿੰਮੇਵਾਰੀ ਤੋਂ ਸਰਕਾਰਾਂ ਭੱਜ ਰਹੀਆਂ ਜੀ।
ਅਗਲੀ ਰਣਨੀਤੀ ਕੀ ਰਹੇਗੀ ਜੀ?
ਅਗਲੀ ਰੈਲੀ ਜੋ ਵੀ ਸਾਡੀਆਂ ਟ੍ਰੇਡ ਯੂਨੀਅਨ ਆ, ਸਾਡੀਆਂ ਪੰਜਾਬ ਸਰਕਾਰ ਕਿਸਾਨ ਯੂਨੀਅਨ ਜੋ ਵੀ ਫੈਸਲਾ ਲੈ ਕੇ ਆਉਣਗੀਆਂ, ਅਸੀਂ ਉੱਤੇ ਵੱਧ ਚੜ੍ਹ ਕੇ ਆਪਦਾ ਜਿਹੜਾ ਹੈਗਾ ਸੰਘਰਸ਼ ਦੇ ਰੂਪ ਦੇ ਵਿੱਚ ਜੋ ਯੋਗਦਾਨ ਪਾਵਾਂਗੇ।
ਮੇਰਾ ਨਾਮ ਜਗਵਿੰਦਰ ਕੌਰ ਰਾਜੇਆਣਾ, ਕਿਰਤੀ ਕਿਸਾਨ ਯੂਨੀਅਨ ਔਰਤ ਵਿੰਗ।
ਜਗਵਿੰਦਰ ਜੀ, ਅੱਜ ਹੜਤਾਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਧਰਨਾ ਲਗਾਇਆ ਜਾ ਰਿਹਾ ਵੱਖ-ਵੱਖ ਜਿਹੜੇ ਜਥੇਬੰਦੀਆਂ ਵੱਲੋਂ, ਮੰਗਾਂ ਕੀ ਨੇ ਅੱਜ ਜਿਹੜੀਆਂ ਧਰਨਾ ਦਿੱਤਾ ਜਾ ਰਿਹਾ?
ਦੇਖੋ ਜੀ, ਸਭ ਤੋਂ ਵੱਡੀਆਂ ਮੰਗਾਂ ਜਿਹੜੀਆਂ ਤਾਂ ਹੈਗੀਆਂ, ਇੱਕ ਤਾਂ ਜਿਹੜਾ ਵਪਾਰ ਸਮਝੌਤਾ ਹੋਇਆ ਫ੍ਰੀ ਟੈਰਿਫ ਵਾਲਾ, ਉਹਦੇ ਤੇ ਅੱਜ ਜਿਹੜਾ ਇੱਕ ਚਾਰ ਲੇਬਰ ਕੋਡ ਲੈ ਕੇ ਆ ਰਹੀ ਹੈ, ਇੱਕ ਬਿਜਲੀ ਬਿੱਲ ਵਾਲਾ 2025 ਇਹ ਰੱਦ ਕਰਵਾਉਣ ਵਾਸਤੇ, ਇੱਕ ਇਹਨਾਂ ਨੇ ਜਿਹੜਾ ਲਿਆਂਦਾ ਵਾ ਬਿਜਲੀ ਬਿੱਲ ਵਾਲਾ ਉਹਨੂੰ ਰੱਦ ਕਰਵਾਉਣਾ, ਇੱਕ ਬੀਜ ਬਿੱਲ ਲੈ ਕੇ ਆਏ ਆ ਕਿ ਜਿਹੜਾ ਕਾਰਪੋਰੇਟ ਘਰਾਣੇ ਆ ਉਹ ਇੱਕੋ ਕੰਪਨੀ ਹੋਊਗੀ ਜਿਹੜੀ ਸਾਨੂੰ ਬੀਜ ਦੇਊਗੀ, ਤਾਂ ਉਹਨਾਂ ਨੂੰ ਲੈ ਕੇ ਜਿਹੜਾ ਅੱਜ ਦਾ ਜਿਹੜਾ ਇਹ ਧਰਨਾ ਵਾ ਇਹ ਰੱਖਿਆ ਗਿਆ ਵਾ।
ਕੇਂਦਰ ਸਰਕਾਰ ਕਹਿੰਦੀ ਵੀ ਜਿਹੜੇ ਇਹ ਕਾਨੂੰਨ ਲਾਗੂ ਹੋਏ ਨੇ ਜਾਂ ਜਿਹੜੀਆਂ ਇਹ ਬਿੱਲ ਲੈ ਕੇ ਆਏ ਗਏ ਨੇ ਜਾਂ ਜਿਹੜਾ ਟ੍ਰੇਡ ਸਮਝੌਤਾ ਹੋ ਰਿਹਾ ਹੈਗਾ, ਕਿਸਾਨਾਂ ਦੇ ਲਈ ਲਾਹੇਵੰਦ ਹੈ, ਛੋਟੇ ਬੰਦੇ ਦੇ ਲਈ ਲਾਹੇਵੰਦ ਹੈ, ਕਿੱਦਾਂ ਦੇਖਦੇ?
ਦੇਖੋ ਜੀ, ਇਹਨਾਂ ਨੇ ਤਾਂ ਪਹਿਲਾਂ ਜਦੋਂ ਤਿੰਨ ਕਾਨੂੰਨ ਬਣਾਏ ਸੀ ਉਦੋਂ ਵੀ ਕਹਿ ਰਹੇ ਸੀ ਕਿ ਇਹ ਕਿਸਾਨਾਂ ਦੀ ਜਿਹੜੀ ਆਮਦਨ ਆ ਉਹ ਦੁੱਗਣੀ ਕਰਨਗੇ, ਉਹਨਾਂ ਦੇ ਫਾਇਦੇ ਵਾਸਤੇ ਆ, ਤਾਂ ਉਹ ਵੀ ਕਾਨੂੰਨ ਜਿਹੜੇ ਅਸੀਂ ਰੱਦ ਕਰਾਏ ਸੀ। ਤਾਂ ਇਹ ਵੀ ਜਿਹੜੇ ਕਾਨੂੰਨ ਆ ਇਹ ਲੈ ਕੇ ਆਈ ਆ, ਇਹ ਕਿਸਾਨ ਮਾਰੂ ਵੀ ਆ, ਮਜ਼ਦੂਰ ਮਾਰੂ ਵੀ ਔਰ ਜਿਹੜੇ ਮੁਲਾਜ਼ਮ ਮਾਰੂ ਵੀ ਕਾਨੂੰਨ ਜਿਹੜੇ ਇਹਨਾਂ ਨੇ ਬਣਾਏ ਆ, ਇਹੋ ਜਿਹੇ ਕਾਨੂੰਨ ਸਾਨੂੰ ਨਹੀਂ ਚਾਹੀਦੇ। ਜਿਸ ਤਰ੍ਹਾਂ ਦੇ ਪਹਿਲਾਂ ਕਾਨੂੰਨ ਸੀਗੇ ਸਾਨੂੰ ਉਸੇ ਕਾਨੂੰਨਾਂ ਨੂੰ ਜਿਹੜਾ ਉਹ ਵਾਪਸ ਹੀ ਰੱਖਣਾ ਚਾਹੀਦਾ, ਕਿਉਂਕਿ ਜਿਹੜੇ ਵਪਾਰ ਦੇ ਸਮਝੌਤੇ ਬਾਹਰਲੇ ਦੇਸ਼ਾਂ ਨਾਲ ਕਰੇ ਆਏ ਆ ਉਹਦੇ ਵਿੱਚ ਵੀ ਜਿਹੜੀ ਕਿਸਾਨ ਦੇ ਮੌਤ ਦੇ ਵਾਰੰਟ ਆ ਉਹ ਜਾਰੀ ਹੋਏ ਆ, ਜਿਹਦੇ ਵਿੱਚ ਹਰ ਇੱਕ ਵਰਗ ਹੀ ਜਿਹੜਾ ਉਹ ਕੁਚਲਿਆ ਜਾਣਾ ਵਾ।
ਕਿੰਨੇ ਕੁ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਹੈ?
ਤਕਰੀਬਨ ਜੀ ਅੱਜ ਤਾਂ ਸਾਰੀਆਂ ਜਥੇਬੰਦੀਆਂ ਹੀ ਆ, ਐਸਕੇਐਮ ਤੇ ਟ੍ਰੇਡ ਯੂਨੀਅਨ, ਜਾਣੀ ਕਿ ਕੁੱਲ ਮਿਲਾ ਕੇ 90 ਜਥੇਬੰਦੀਆਂ ਦਾ ਅੱਜ ਦਾ ਜਿਹੜਾ ਸੱਦਾ ਵਾ ਉਹ ਤੈਅ ਕੀਤਾ ਹੋਇਆ ਵਾ।
ਬਾਜ਼ਾਰ ਬੰਦ ਕਾਲ ਦਿੱਤੀ ਗਈ ਸੀ, ਪਰ ਬਾਜ਼ਾਰ ਵੀ ਜਿਹੜਾ ਖੁੱਲ੍ਹਾ ਹੈਗਾ। ਕੀ ਲੱਗਦਾ ਵੀ ਜਿਹੜੇ ਵਪਾਰੀ ਆ ਉਹ ਤੁਹਾਡੇ ਨਾਲ ਨਹੀਂ ਖੜੇਗੇ?
ਨਹੀਂ ਜੀ, ਦੇਖੋ ਹੌਲੀ ਹੌਲੀ ਅੱਗੇ ਜਿੱਦਾਂ ਤਿੰਨ ਕਾਨੂੰਨਾਂ ਮੌਕੇ ਪੂਰੇ ਦੇਸ਼ ਨੂੰ ਨਾਲ ਤੋਰਿਆ ਸੀ, ਉਸੇ ਤਰ੍ਹਾਂ ਹੀ ਜਿਹੜੀ ਹੁਣ ਦੀ ਇਹ ਸ਼ੁਰੂਆਤ ਆ ਔਰ ਆਉਣ ਵਾਲੀ 27 ਦੇ ਵਿੱਚ ਇਹਨਾਂ ਨੂੰ ਜਿਹੜਾ ਉਹ ਗੋਡਣਿਆਂ ਪਰਨ ਕਰ ਦਾਂਗੇ, ਕਿਉਂਕਿ ਜਿਹੜੇ ਭਾਰਤ ਬੰਦ ਦੀ ਜਾਂ ਦੇਸ਼ ਬੰਦ ਦੀ ਜਿਹੜੀ ਕਾਲ ਸੀਗੀ ਉਹ ਕਲਮ ਛੋੜ ਸੀਗੀ, ਪਰ ਜਦੋਂ ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਬੰਦ ਦਾ ਸੱਦਾ ਹੈ, ਦੇਸ਼ ਵਿਆਪੀ ਕੋਈ ਬੰਦ ਦਾ ਸੱਦਾ ਹੋਇਆ ਤਾਂ ਉਸ ਨੂੰ ਜਿਹੜਾ ਪੂਰਨ ਸਫਲਤਾ ਉਹ ਮਿਲੂਗੀ।
ਅਸੀਂ ਪੰਜਾਬ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਬਿਜਲੀ ਬੋਰਡ, ਅਸੀਂ ਜਿਹੜਾ ਬਿਜਲੀ ਸ਼ੋਧ ਬਿੱਲ ਹੈ 2025, ਇੱਕ ਤਾਂ ਉਹਦੇ ਬਾਰੇ ਉਹਨੂੰ ਅਸੀਂ ਰੱਦ ਕਰਾਉਣ ਦੇ ਹੱਕ 'ਚ ਹਾਂ ਜੀ, ਕਿਉਂਕਿ ਉਹਨੂੰ ਅਸੀਂ ਲਾਗੂ ਨਹੀਂ ਕਰਾਉਣਾ ਚਾਹੁੰਦੇ, ਕਿਉਂਕਿ ਉਹਦੇ ਵਿੱਚ ਜਿਹੜੀਆਂ ਜਨਤਾ ਵਿਰੋਧੀ ਨੀਤੀਆਂ ਜਿਹੜੀਆਂ ਉਹ ਘਰ ਤੇ ਘੜ ਕੇ ਪਾਈਆਂ ਗਈਆਂ। ਠੀਕ ਹੈ ਜੀ। ਬਾਕੀ ਤੇ ਅਸੀਂ ਸਾਰਿਆਂ ਦੀ ਹਮਾਇਤ 'ਚ ਪਹੁੰਚੇ, ਸਾਡੇ ਕਿਸਾਨ ਵੀਰ ਪਹੁੰਚੇ, ਸਾਡੇ ਮਨਰੇਗਾ ਯੂਨੀਅਨ ਪਹੁੰਚੀ ਆ ਤੇ ਹੋਰ ਵੀ ਤਮਾਮ ਯੂਨੀਅਨਾਂ ਸਾਡੇ ਨਾਲ ਅੱਜ ਸਪੋਰਟ ਦੇ ਵਿੱਚ ਪਹੁੰਚੀਆਂ ਜੀ।
ਮੰਨ ਲਓ ਜੇ ਸਰਕਾਰ ਆਪਣੀਆਂ ਕਿਸੇ ਮੰਗਾਂ ਨੂੰ ਨਹੀਂ ਹੱਲ ਕਰਦੀ ਤੇ ਆਪਣਾ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਹੈ ਜਿਹੜਾ ਜੀ, ਉਹ ਸਾਡਾ ਸਾਰਿਆਂ ਤੋਂ ਇੱਕ ਸਟੇਟ ਕਮੇਟੀ ਇਕੱਠੀ ਹੋ ਕੇ ਸਾਰੀ ਅਗਲੇ ਐਕਸ਼ਨ ਬਾਰੇ ਸੋਚੂਗੀ।